ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਭਾਜੀ ਉਹਨਾਂ ਨੇ ਇੱਕ ਸੱਪ ਦੇਖਿਆ ਸੀ। ਭਾਜੀ, ਤੁਸੀਂ ਸੱਪ ਦੇਖਿਆ ਸੀ?
ਨਹੀਂ, ਘਰਦਿਆਂ ਨੇ ਵੇਖਿਆ, ਉਹ ਕੁੱਤਾ ਭੌਂਕਿਆ ਤੇ ਘਰਦਿਆਂ ਨੇ ਵੇਖਿਆ ਤੇ ਮੁੜ ਕੇ ਆਵਾਜ਼ ਮਾਰੀ ਤੇ ਉਹ।
ਵੇਖਿਆ। ਇਹ ਜਿਹੜਾ ਸੱਪ ਆ ਨਾ, ਮੈਂ ਬਿਲਕੁਲ ਸੱਚੀ ਸੁੱਚੀ ਆਪਣੇ ਪੇਜ ਤੇ ਜਾਣਕਾਰੀ ਦਿੰਨਾ। ਇਹ ਸੱਪ ਦੇ ਉੱਤੇ ਕੋਈ ਦੇਸੀ ਦਵਾਈ, ਕੋਈ ਹਕੀਮ, ਕੋਈ ਵੈਦ, ਕੋਈ ਨਾਜ਼ਾ ਦੋ ਸੌ ਇਹਦੇ ਤੇ ਮਣਕੇ ਤੱਕ ਨੇ ਕਾਟ ਨਹੀਂ ਕਰਦੀ। ਜਿਹੜਾ ਇਨਸਾਨ ਕਹਿੰਦਾ ਵੀ ਸੱਪ ਲੜੇ ਦੇ ਉੱਤੇ ਮੇਰੇ ਕੋਲ ਆਓ, ਮੈਂ ਉਹਦੀ ਜਾਨ ਬਚਾ ਦਾਂਗਾ, ਮੇਰੇ ਜਿੰਨੇ ਕਿਸੇ ਨੇ ਪੰਜਾਬ 'ਚ ਸੱਪ ਫੜੇ ਆ ਅੱਜ ਦੇ ਟਾਈਮ 'ਚ? ਔਨ ਰਿਕਾਰਡ ਸਾਡੀ ਚੌਵੀ ਸੌ ਵੀਡੀਓ ਆ ਨੈਟ ਤੇ।
ਆਹ ਵੇਖਿਆ ਵੀਡੀਓ।
ਇਹ ਸੱਪ ਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ।
ਹੂੰ।
ਇਹ ਚਾਲੀ ਕੁ ਮਿੰਟ ਦੇ ਵਿੱਚ ਬੰਦੇ ਨੂੰ ਮਾਰਨ ਦਾ ਦਮ ਰੱਖਦਾ। ਜੇ ਚਾਲੀ ਮਿੰਟਾਂ 'ਚ ਇਨਸਾਨ ਨੂੰ ਇੰਜੈਕਸ਼ਨ ਲੱਗ ਗਏ ਗਲੂਕੋਜ਼ ਦੇ ਵਿੱਚ ਡਾਕਟਰ ਦੇ ਕੋਲ ਜਾ ਕੇ, ਬੰਦੇ ਦੀ ਜਾਨ ਬਚੂਗੀ।
ਹੂੰ ਹੂੰ।
ਜੇ ਨਹੀਂ ਲੱਗੇ ਤਾਂ ਉਹਦੀ ਇਹਨੇ ਜਾਨ ਲੈ ਲੈਣੀ ਆ। ਇਹ ਮੈਨੂੰ ਬਾਈਟ ਕਰਦੇ ਦੋਸਤੋ, ਇਹ ਮੈਨੂੰ ਵੀ ਚਾਲੀ ਤੋਂ ਪੰਜਾਹ ਮਿੰਟ ਦੇ ਵਿੱਚ ਖਤਮ ਕਰ ਸਕਦਾ ਜੀ। ਇਹ ਸੱਪ ਬੜੇ ਤਰੀਕੇ ਨਾਲ, ਬੜੀ ਸਾਵਧਾਨੀ ਨਾਲ ਫੜਨਾ ਪੈਂਦਾ ਤੇ ਜੋ ਸੱਚੀ ਹੈ ਮੈਂ ਉਹ ਜਾਣਕਾਰੀ ਦਿੰਦਾ। ਪੰਜਾਬ 'ਚ ਇੱਕ ਬੰਦਾ ਹੁੰਦਾ ਮੇਰੀ ਦੁਕਾਨਦਾਰੀ ਖਰਾਬ ਹੋਈ।
ਹੂੰ।
ਲਾਈਫ 'ਚ ਬੜਿਆਂ ਲੋਕਾਂ ਨੂੰ ਸੱਪ ਲੜਿਆ ਮੈਂ, ਮੇਰੀ ਜ਼ਿੰਦਗੀ 'ਚ ਬਹੁਤ ਲੋਕ ਬਚਾਏ ਆ, ਪਰ ਇਹ ਸੱਪ ਲੜੇ ਦੇ ਉੱਤੇ ਦੇਸੀ ਦਵਾਈ ਕਾਟ ਹੀ ਨਹੀਂ ਕਰਦੀ। ਹੁਣ ਸਾਰੇ ਸੱਪ ਜ਼ਹਿਰ ਵਾਲੇ ਨਹੀਂ ਹੁੰਦੇ, ਕਈ ਬਿਨਾ ਕਈ ਬਿਨਾਂ ਜ਼ਹਿਰ ਵਾਲੇ ਸੱਪ ਆ, ਲੋਕਾਂ ਨੂੰ ਮੈਂ ਬਚਾਇਆ ਵਾ, ਬਹੁਤ ਲੋਕ ਕਾਇਮ ਕੀਤੇ ਆ ਜ਼ਿੰਦਗੀ 'ਚ।
ਹਾਂ ਇਹ ਹੂੰ ਹੂੰ ਆਹ ਹੁੰਦੇ ਕਈ ਬਣਾਉਂਦੇ।
ਮੈਂ ਨਹੀਂ ਕਾਇਮ ਕੀਤੇ, ਉਹਨਾਂ ਦੇ ਕਰਮਾਂ ਨੇ ਕਾਇਮ ਕੀਤੇ ਉਹਨਾਂ ਨੂੰ। ਸੱਪ ਬਿਨਾਂ ਜ਼ਹਿਰ ਵਾਲਾ ਲੜਿਆ।
ਆਹ।
ਤੇ ਦੋਸਤੋ, ਜਿੱਦਾਂ ਕੋਣੇ ਸੱਪ ਫੜਨਾ ਵਾ ਤੇ ਆਹ ਦੇਖੋ, ਇਹ ਗਲਵਜ਼ ਦੇ ਵਿੱਚ ਤੁਸੀਂ ਕੰਧੂਈ ਤੱਕ ਨਹੀਂ ਮਾਰ ਸਕਦੇ।
ਅੱਛਾ।
ਇਹ ਟ੍ਰਿਪਲ ਲਹਿਰ ਆ, ਇੱਕ, ਦੋ, ਇਹ ਤਿੰਨ ਲਹਿਰਾਂ ਵਾ। ਤਿੰਨ ਲਹਿਰਾਂ ਹੀ ਆ ਇੱਥੇ ਆ ਅਗਲੇ ਬੰਨੇ। ਦੇਖੋ, ਮੇਰੇ ਡੋਲੇ ਤੱਕ ਦੀ ਸੇਫਟੀ ਹੋ ਗਈ।
ਹਾਂ।
ਹੁਣ ਮੈਂ ਇਹ ਸੱਪ ਫੜਨਾ ਵਾ ਤੇ ਜੇ ਬਾਈਟ ਕਰੂਗਾ ਤੇ ਇਹਦੀ ਬਾਈਟ ਮੇਰੇ ਦਸਤਾਨਿਆਂ ਤੇ ਰਹਿਣੀ ਹੈ, ਮੇਰੇ ਸਕਿਨ ਨਾਲ ਟੱਚ ਨਹੀਂ ਹੋਣੀ। ਤੇ ਜਿਹੜਾ ਵੀਰ ਮੇਰਾ ਸੱਪ ਫੜਨ ਦਾ ਕੰਮ ਕਰਦਾ, ਕਮ ਸੇ ਕਮ ਇੱਕ ਗਲਵਜ਼ ਤਾਂ ਰੱਖੇ। ਦੋਸਤੋ, ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਯਾਰਾਂ ਦੋਸਤਾਂ ਅਗਾੜੀ ਕਿ ਮੈਂ ਇੱਕ ਪ੍ਰੋਬਲਮ ਦੇ ਵਿੱਚ ਅੜਿਆ ਤੇ ਮੈਨੂੰ ਤੁਸੀਂ ਉਹ ਪ੍ਰੋਬਲਮ ਚੋਂ ਬਾਹਰ ਕੱਢਣਾ ਵਾ। ਮੇਰੀ ਗੱਲ ਪੂਰੀ ਜ਼ਰੂਰ ਸੁਣਿਓ। ਵੇਖੋ, ਮੈਂ ਕਦੀ ਕਿਸੇ ਨੂੰ ਵੰਗਾਰ ਨਹੀਂ ਪਾਈ। ਜਾਂ ਮੈਨੂੰ ਇੱਕ ਡੋਗੀ ਦਾ ਬੱਚਾ ਪਮੇਰੀਅਰ ਦਾ ਦਿਓ, ਜਾਂ ਮੈਨੂੰ ਇੱਕ ਡੋਗੀ ਦਾ ਬੱਚਾ ਪੱਗ ਕੁੱਤੇ ਦਾ ਦਿਓ, ਜਾਂ ਇੱਕ ਬੱਚਾ ਮੈਨੂੰ ਜਰਮਨ ਸ਼ੈਫਰਡ ਦਾ ਦਿਓ, ਜਾਂ ਮੈਨੂੰ ਇੱਕ ਬੱਚਾ ਨਿੰਮੋਜੀਨ ਦਾ ਦਿਓ। ਮੈਂ ਬਾਈਕ ਦੇ ਉੱਤੇ ਕਿਤੇ ਜਾ ਰਿਹਾ ਸੀ, ਛੋਟਾ ਜਿਹਾ ਬੱਚਾ ਸੀ ਕਿਸੇ ਦਾ, ਉਹ ਘਰ ਚੋਂ ਬਾਹਰ ਨਿਕਲਿਆ, ਮੇਰੇ ਮੋਟਰਸਾਈਕਲ ਦਾ ਟਾਇਰ ਉਹਦੇ ਉੱਤੇ ਆ ਗਿਆ। ਉਹ ਜਿਹੜਾ ਡੋਗੀ ਦਾ ਬੱਚਾ ਸੀ, ਉਹਦੀ ਡੈਥ ਹੋ ਗਈ ਤੇ ਘਰ ਵਾਲੇ ਥੋੜੇ ਜਿਹੇ ਪਰੇਸ਼ਾਨ ਸੀ। ਤੇ ਮਿੰਨਤ ਵਾਲੀ ਗੱਲ ਆ, ਇੱਕ ਬੱਚਾ ਮੈਨੂੰ ਜ਼ਰੂਰ ਗਿਫਟ ਕਰਿਓ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਕੋਈ ਚੀਜ਼ਾਂ ਗਿਫਟ ਨਹੀਂ ਮੰਗਦਾ, ਪਰ ਲਾਈਫ ਦੇ ਵਿੱਚ ਇੱਕ ਬੱਚਾ ਮੈਨੂੰ ਜ਼ਰੂਰ ਗਿਫਟ ਕਰਿਓ। ਮਿੰਨਤ ਵਾਲੀ ਗੱਲ ਆ ਸਾਰੇ ਯਾਰਾਂ ਦੋਸਤਾਂ ਨਾਲ, ਜਿਹੜੀ ਮਰਜ਼ੀ ਨਸਲ ਦਾ ਹੋਏ, ਮੈਨੂੰ ਇੱਕ ਬੱਚਾ ਗਿਫਟ ਜ਼ਰੂਰ ਕਰਿਓ। ਸੱਪਾਂ ਦੀ ਜਾਣਕਾਰੀ ਦਿੰਦਾ, ਲੋਕਾਂ ਦੀ ਜਾਨ ਬਚਾਉਣਾ, ਹਨੇਰੇ ਸਵੇਰੇ ਕੰਮ ਕਰਦਾ, ਪਰ ਇੱਕ ਬੱਚਾ ਜ਼ਰੂਰ ਗਿਫਟ ਕਰਿਓ। ਦੋਸਤੋ, ਹੁਣ ਤੁਹਾਨੂੰ ਵਿਖਾਉਂਦੇ ਆ ਵੀ ਇਹ ਕਿਹੜਾ ਸੱਪ ਵਾ ਤੇ ਇਹਦਾ ਕੀ ਪ੍ਰੋਸੀਜਰ ਆ।
ਦੋ ਬੰਦੇ ਅੱਖੇ ਬੜਾ ਪਿਆ ਜੀ।
ਉਹ ਪਿੱਛੇ, ਉਹ ਪਿੱਛੇ, ਉਹ ਪਿੱਛੇ। ਜੈ ਮਹਾਦੇਵ। ਲੋਕ ਕਹਿੰਦੇ ਆ ਕਿ ਸੱਪ ਭਾਜੀ ਫਨੀਅਰ ਬੰਦੇ ਨੂੰ ਲਾਗੇ ਨਹੀਂ ਬਹਿਣ ਦਿੰਦਾ। ਦੇਖ ਲਿਓ ਅਸੀਂ ਕਿੰਨੀ ਕੁ ਲਾਪਰਵਾਹੀ ਦੇ ਨਾਲ ਇਹਦੇ ਲਾਗੇ ਬੈਠੇ ਆ, ਬੈਠੇ ਆ ਨਾ। ਲੋਕ ਅਕਸਰ ਸਵਾਲ ਕਰਦੇ ਆ ਕਿ ਫਨੀਅਰ ਸੱਪ ਦੇ ਉੱਤੇ ਡੰਡਾ ਨਹੀਂ ਲੱਗਦਾ। ਇਹੋ ਹੀ ਕਹਿੰਦੇ ਆ ਨਾ ਲੋਕ ਕਿ ਫਨੀਅਰ ਸੱਪ ਦੇ ਉੱਤੇ ਡੰਡਾ ਨਹੀਂ ਲੱਗਦਾ। ਆਹ ਦੇਖੋ ਡੰਡਾ, ਠੀਕ ਆ, ਇਹ ਡੰਡਾ ਹੀ ਆ ਨਾ ਇਹ। ਆਹ ਦੇਖੋ, ਲੱਗਾ ਨਹੀਂ ਫਨੀਅਰ ਸੱਪ ਤੇ। ਲੋਕ ਇਹ ਕਹਿੰਦੇ ਆ ਵੀ ਫਨੀਅਰ ਸੱਪ ਤੇ ਡੰਡਾ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਹਿਣ ਸੁਣਨ ਦੀਆਂ ਗੱਲਾਂ ਤੇ ਨਾ ਯਕੀਨ ਕਰਿਆ ਕਰੋ। ਜਿਹੜਾ ਬੰਦੇ ਪ੍ਰੋਫੈਸ਼ਨਲ ਹੁੰਦੇ ਆ, ਪ੍ਰੋਫੈਸ਼ਨਲ ਹੀ ਹੁੰਦੇ ਆ। ਦੇਖੋ, ਆਹ ਦੇਖੋ, ਲੱਗ ਗਿਆ ਨਾ ਡੰਡਾ? ਇਹ ਦੇਖੋ, ਹੁਣ ਮੈਂ ਤੁਹਾਨੂੰ ਵਿਖਾਉਣਾ ਬੀਨ ਦੀ ਸੱਚਾਈ। ਆਹ ਸੱਪ ਮਸਤ ਹੋਇਆ, ਠੀਕ ਆ, ਜੋਗੀ ਆਉਣਾ, ਉਹਨੇ ਇਸ ਤਰੀਕੇ ਬੀਨ ਵਜਾਉਣੀ ਆ। ਆਹ ਦੇਖਿਓ ਹੁਣ, ਆਹ ਕੱਪੜੇ ਦੀ ਮੂਵਮੈਂਟ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹਦੀ ਮੂਵਮੈਂਟ ਦੇ ਉੱਤੇ ਇਹਦੀ ਮੂਵਮੈਂਟ ਦੇ ਉੱਤੇ ਸੱਪ ਜਿਹੜਾ ਵਾ ਮਸਤ ਹੋ ਗਿਆ। ਦੇਖੋ, ਇਹ ਦੇਖੋ, ਮਸਤ ਹੋ ਗਿਆ। ਦੋਸਤੋ, ਬੀਨ ਦੇ ਉੱਤੇ ਦੁਨੀਆ ਦਾ ਕੋਈ ਸੱਪ ਨਹੀਂ ਆਉਂਦਾ। ਸਿਰਫ ਆਹ ਦੇਖੋ, ਹੁਣ ਮੈਂ ਇਹਨੂੰ ਰੋਕਣਾ ਇੱਕ ਥਾਂ ਤੇ। ਆਹ ਦੇਖੋ, ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਜੇ ਕਿ ਸੱਪ ਇੱਕ ਥਾਂ ਤੇ ਭਾਜੀ ਰੁਕ ਗਿਆ। ਸਿਰਫ ਬੀਨ ਤੇ ਸੱਪ ਦੁਨੀਆ ਦਾ ਕੋਈ ਨਹੀਂ ਆਉਂਦਾ। ਜੋਗੀ ਜਦੋਂ ਬੀਨ ਵਜਾਉਂਦਾ, ਇਸ ਤਰੀਕੇ ਵਜਾਉਂਦਾ। ਦੇਖੋ, ਆਹ ਦੇਖੋ, ਆ ਆ ਉਹ ਹਿੱਲ ਗਿਆ, ਉਹਨੇ ਹੁਣ ਦੰਦੀ ਵੱਢਣੀ।
ਲਾ ਕੇ ਵੀ ਜਾਂਦਾ।
ਆਹ ਮੈਂ ਰੁਕ ਗਿਆ, ਉਹਨੇ ਬਸ ਸਟਿਲ ਹੋ ਜਾਣਾ। ਹੁਣ ਮੇਰਾ ਤੇ ਸੱਪ ਦੇ ਵਿੱਚ ਤੁਸੀਂ ਗੈਪ ਦੇਖ ਲਓ ਵੀ ਕਿੰਨਾ ਵਾ।
ਥੋੜਾ ਅਸਰ।
ਆ ਆਈਡੀਆ ਮਤਲਬ ਦੋ ਤਿੰਨ ਗਿੱਠਾਂ ਹੀ ਹੈ ਨਾ?
ਹਾਂ, ਇੰਨਾ ਵੀ।
ਤੇ ਮੈਨੂੰ ਵੀ ਪਤਾ ਵਾ ਵੀ ਇਹ ਸੱਪ ਇੱਕ ਮੌਤ ਵਾ, ਪਰ ਫੇਰ ਵੀ ਮੈਂ ਸੱਪ ਦੇ ਲਾਗੇ ਬੈਠਾ। ਭਾਜੀ, ਸੱਪ ਕੋਈ ਹਊਆ ਨਹੀਂ, ਕੋਈ ਡਰਾਉਣੀ ਚੀਜ਼ ਨਹੀਂ। ਸਿਰਫ ਲੋਕਾਂ ਨੂੰ ਇਹ ਸੱਪਾਂ ਦੀ ਜਾਣਕਾਰੀ ਨਹੀਂ ਹੈ।
ਹਾਂ, ਉਹ ਕਰਦੀ ਹੈ।
ਮੇਨ ਲੋਕਾਂ ਨੂੰ ਚਾਹੀਦੀ ਹੈ ਸੱਪਾਂ ਦੀ ਜਾਣਕਾਰੀ। ਓਕੇ, ਮੇਰਾ ਡੱਬਾ ਲਈ। ਮੇਨ ਚਾਹੀਦੀ ਹੈ ਜਾਣਕਾਰੀ। ਜਿੱਦਾਂ ਕਿ ਦੇਖ ਰਹੇ ਜੇ, ਇਹ ਸੱਪ ਇੱਥੇ ਰੱਖ ਦੇ ਢੱਕਣ ਖੋਲ ਕੇ। ਇਹ ਸ਼ੰਕਰ ਜੀ ਦੇ ਗਲੇ 'ਚ ਹੁੰਦਾ, ਇਹ ਉਸ ਅੰਸ਼ ਬੰਸ਼ ਦਾ ਵਾ। ਲਗਭਗ ਇਹ ਆਪਣੇ ਤਿੰਨ ਜਾਂ ਚਾਰ ਗਿੱਠਾਂ ਜਿਹੜਾ ਵਾ ਉੱਪਰ ਹੋ ਚੁੱਕਿਆ ਵਾ। ਦੇਖੋ, ਇਹ ਮੂਵਮੈਂਟ ਹੋ ਗਈ। ਇਹ ਦੇਖੋ, ਉਹਨੇ ਹੋ ਜਾਣਾ। ਹੁਣ ਮੈਂ ਇਹਨੂੰ ਸਟਿਲ ਕਰਨਾ, ਦੇਖੋ, ਬਸ ਉਹਨੇ ਸਟਿਲ ਹੋ ਜਾਣਾ। ਡੰਡਾ ਫਨੀਅਰ ਤੇ ਕਿੱਦਾਂ ਲੱਗਦਾ? ਦੇਖੋ, ਆਹ ਡੰਡਾ ਬਣਾ, ਜੇ ਮੈਂ ਇਹਨੂੰ ਹਿਲਾ ਕੇ ਲਾਉਂਗਾ ਤਾਂ ਭਾਜੀ ਡੰਡਾ ਨਹੀਂ ਲੱਗਣਾ।
ਸਿੱਧਾ ਹੀ ਲਾਉਣਾ।
ਇਸ ਤਰੀਕੇ ਨਾਲ। ਇਹ ਦੇਖੋ, ਇਹ ਡੰਡਾ ਬਿਲਕੁਲ ਸਲੋ ਗਿਆ। ਸਲੋ ਸਲੋ ਕਰਕੇ ਆ ਦੇਖੋ, ਤੁਸੀਂ ਡੰਡਾ ਇਹਦੇ ਲਗਾ ਸਕਦੇ ਜੀ। ਪਰ ਸਭ ਤੋਂ ਵੱਡੀ ਗੱਲ ਆ ਮੇਰੇ ਵੀਰੋ, ਇੱਕ ਬੰਦਾ ਮੈਨੂੰ ਦੱਸੋ ਜਿਹੜਾ ਬੰਦਾ ਕਹਿੰਦਾ ਵੀ ਪੰਜਾਬ 'ਚ ਮੇਰੀ ਦੁਕਾਨਦਾਰੀ ਖਰਾਬ ਹੋਈ। ਕੋਈ ਬੰਦਾ ਹੈਗਾ? ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਵੀ ਇਹਦੇ ਤੇ ਕੋਈ ਹਕੀਮ, ਕੋਈ ਵੈਦ, ਕੋਈ ਨਾਜਾ ਦੋ ਸੌ, ਕੋਈ ਮਣਕਾ, ਕਿਸੇ ਵੀ ਚੀਜ਼ ਨੇ ਕਾਟ ਨਹੀਂ ਜੇ ਕਰਨੀ ਭਾਜੀ। ਸਿਰਫ ਇਹਦੇ ਤੇ ਇੰਜੈਕਸ਼ਨ ਨੇ ਕਾਟ ਕਰਨੀ ਆ। ਕੋਈ ਜੋਗੀ ਇਹੋ ਜਿਹਾ ਹੋਊਗਾ ਜਿਹੜਾ ਕਹਿੰਦਾ ਉਹ ਮੇਰੀ ਦੁਕਾਨਦਾਰੀ ਖਰਾਬ ਹੋਈ?
ਹਾਂ, ਨਹੀਂ।
ਹੁਣ ਸੱਪ ਕੱਟ ਗਿਆ, ਇਹ ਮੰਨ ਲਓ ਤੁਸੀਂ ਫਾਂਡੇ ਦੇ ਚੱਕਰ 'ਚ ਪੈ ਜੇ, ਇਸ ਤਰੀਕੇ ਨਾਲ ਫਾਂਡਾ ਕਰਨਾ ਵਾ। ਤੁਸੀਂ ਮੈਨੂੰ ਦੱਸੋ ਵੀ ਇਸ ਤਰੀਕੇ ਫਾਂਡਾ ਕਰਨ ਦੇ ਨਾਲ ਉਹ ਜਿਹੜਾ ਤੁਹਾਡੀ ਬਾਂਹ 'ਚ ਜ਼ਹਿਰ ਗਿਆ, ਉਹ ਜਾਊਗਾ ਕਿੱਥੇ?
ਆਹੋ, ਉੱਚੇ ਰਹੇ ਨਾ ਉਹ ਫੜ।
ਜੇ ਸੱਪ ਬਿਨਾਂ ਜ਼ਹਿਰ ਵਾਲਾ ਤੁਹਾਡੀ ਜਾਨ ਬਚ ਜਾਣੀ, ਜੇ ਜ਼ਹਿਰ ਵਾਲਾ ਸੱਪ ਆ, ਜਿਹੜਾ ਟਾਈਮ ਤੁਹਾਡੀ ਜਾਨ ਬਚਾਉਣ 'ਚ ਆ, ਤੁਸੀਂ ਆ ਫਾਂਡਿਆਂ ਫੂੰਡਿਆਂ ਦੇ ਚੱਕਰ 'ਚ ਪੈ ਕੇ ਨੁਕਸਾਨ ਕਰ ਦੇਣਾ। ਜੇ ਮਣਕਾ ਸੱਪ ਲੜੇ ਦਾ ਹੱਲ ਹੋਏ ਤਾਂ ਉਹਦੀ ਕੀਮਤ ਕਿੰਨੀ ਹੋਏ?
ਆਹੋ, ਉਹਦੀ ਕੀਮਤ ਵਾਧੂ ਹੋਏ।
ਫਿਰ ਜੋਗੀ ਤੁਹਾਨੂੰ ਮਣਕਾ ਦੋ ਤਿੰਨ ਸੌ 'ਚ ਕਿਉਂ ਦਿੰਦਾ?
ਹਾਂ, ਇੰਨੀ।
ਜੇ ਨਾਜਾ ਦੋ ਸੌ ਨਾਲ ਸੱਪ ਦਾ ਜ਼ਹਿਰ ਨਿਕਲਣ ਲੱਗਣ ਤੇ ਫਿਰ ਸਰਕਾਰੀ ਹਸਪੀਟਲਾਂ ਦੇ ਵਿੱਚ ਏਡੇ ਏਡੇ ਵੱਡੇ ਡਾਕਟਰ ਆ, ਉਹ ਨਾਜਾ ਦੋ ਸੌ ਨਾ ਰੱਖਣ। ਉਹ ਦੇਖੋ, ਹੁਣ ਸੱਪ ਸਟਿਲ ਹੋ ਗਿਆ। ਹੁਣ ਮੈਂ ਜਿਹੜਾ ਸੱਪ ਵਾ ਇਹ ਫੜਨ ਲੱਗਾ ਜੇ ਤੇ ਪਾਉਣਾ ਵਾ ਡੱਬੇ 'ਚ, ਤੇ ਫੇਰ ਦੋਸਤੋ ਗੱਲਬਾਤ ਕਰਦੇ ਆ। ਬਾਕੀ ਸਰ, ਕਿਸੇ ਨੂੰ ਦਮੂਈ ਦਾ ਕੱਖ ਲੱਗਾ ਹੁੰਦਾ ਵਾ, ਕਿਸੇ ਦੇ ਸਕਿਨ ਐਲਰਜੀ ਆ, ਉਹ ਚੀਜ਼ਾਂ ਦਾ ਅਸੀਂ ਟ੍ਰੀਟਮੈਂਟ ਕਰਦੇ ਆ।
ਹਾਂ ਆਹੋ।
ਪਰ ਅਸੀਂ ਇਦਾਂ ਨਹੀਂ, ਕੋਈ ਸਾਨੂੰ ਮੈਸੇਜ ਕਰੇ, ਜ਼ਖਮ ਦੀ ਫੋਟੋ ਪਾਏ, ਅਸੀਂ ਉਹਨਾਂ ਨੂੰ ਪੰਜਾਹਾਂ ਜ਼ਖਮਾਂ ਦੀਆਂ ਵੀਡੀਓ ਪਾਵਾਂਗੇ ਜਿਹੜੇ ਬੰਦੇ ਠੀਕ ਕਰਕੇ ਕੁਰਸੀ ਤੇ ਬਹਾ ਕੇ ਗੱਲਬਾਤ ਕੀਤੀ ਆ। ਦੋਸਤੋ, ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਕਿਸੇ ਨੂੰ ਪੀਲੀਆ ਵਾ, ਉਹ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਕਰਦੇ ਆ। ਤੇ ਹੁਣ ਇਹ ਸੱਪ ਲੱਗੇ ਜੇ ਫੜਨ। ਉਹ ਜੱਸ ਪਰਾਂ, ਜੈ ਮੇਰੇ ਭੋਲੇ ਬਾਬਾ। ਭਾਜੀ, ਵਾਕਈ ਸੱਪ ਵੀ ਸ਼ੰਕਰ ਸ਼ੰਕਰ ਹੀ ਆ। ਕੁਝ ਲੋਕ ਮੈਨੂੰ ਕਹਿੰਦੇ ਆ ਕਿ ਨਕਲੀ ਜੋਗੀ ਆ, ਕੁਝ ਲੋਕ ਮੈਨੂੰ ਕਹਿੰਦੇ ਆ ਕਿ ਬਾਬਾ ਲੱਡੂ ਜਲੇਬੀਆਂ ਖਾਣ ਵਾਲਾ ਵਾ। ਬਹੁਤ ਕਮੈਂਟ ਕਰਦੇ ਆ। ਦੋਸਤੋ, ਹੱਸੀਆਂ ਖੇਡੀਆਂ ਵੀਡੀਓ 'ਚ ਚੱਲਦੀਆਂ ਰਹਿੰਦੀਆਂ, ਲੱਡੂ ਜਲੇਬੀਆਂ ਖਾ ਕੇ ਸੱਪ ਫੜੇ ਜਾਂਦੇ ਆ। ਦੇਖੋ ਸਰ,
ਮੈਂ ਦੁਬਾਰਾ ਚੱਲ। ਅੱਛਾ ਅੱਛਾ, ਸਾਹ ਆਉਣਾ ਹਾਂ।
ਆਹ ਲਓ,
ਕਾਲਾ।
ਬਾਬਾ ਹੱਥ ਲਵਾਤਾ ਯਾਰ।
ਉਹ ਨਾ ਉਹ ਲਿਆਉਣਾ, ਉਹ ਛੇ ਕਰਨੇ ਢੱਕਣ ਜੇ ਸਾਹ।
ਉਹਨਾਂ ਥੋੜਾ ਗਰਮ ਜਿਹਾ ਕਰਕੇ ਨਾ।
ਬਾਜ ਬੂਜ ਜਿਹਾ ਲਿਆ ਦੇ ਕੋਈ ਸੁਬਾ ਸਮਾਂ ਪੇਜ ਕਾਜਾ ਲਿਆ ਦੇ, ਨਹੀਂ ਮੈਂ ਕਰ ਦੇਣਾ।
ਇਹ ਦੇਖੋ ਸਰ,
ਇਹ ਕੀ ਕਰਦਾ? ਕੱਟਣ ਦੀ ਕੋਸ਼ਿਸ਼ ਹੈ।
ਹੂੰ।
ਜੇ ਮੈਂ ਦੋਸਤੋ ਇਹਦੀ ਰੇਂਜ 'ਚ ਆ ਗਿਆ, ਆਹ ਦੇਖੋ ਮੂੰਹ ਅੱਡ ਰਿਹਾ ਨਾ, ਆਹ ਦੇਖੋ, ਆਹ ਦੇਖੋ, ਇਹਨੇ ਮੈਨੂੰ ਕੱਟ ਦੇਣਾ, ਉਹ ਦੇਖੋ। ਪਰ ਹਮੇਸ਼ਾ ਜਦੋਂ ਵੀ ਸੱਪ ਫੜਦੇ ਜੇ, ਬੜੀ ਸਾਵਧਾਨੀ ਕਰਿਆ ਕਰੋ ਤੇ ਸਾਡੀਆਂ ਵੀਡੀਓ ਵੇਖ ਕੇ ਕਦੇ ਵੀ ਕਾਪੀ ਕਰਨ ਦੀ ਕੋਸ਼ਿਸ਼ ਨਾ ਕਰੋ।
ਬੋਲੀ ਨਾ ਬੜੇ।
ਦੋਸਤੋ, ਵੀਡੀਓ ਵੇਖ ਕੇ ਕਾਪੀ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਸਿਰਫ ਔਰ ਸਿਰਫ ਇਹ ਕੰਮ ਪ੍ਰੋਫੈਸ਼ਨਲ ਬੰਦੇ ਦਾ, ਆਮ ਬੰਦੇ ਦਾ ਨਹੀਂ। ਜਦੋਂ ਤੁਸੀਂ ਸੱਪ ਫੜ ਕੇ ਡੱਬੇ 'ਚ, ਆਹ ਦੇਖੋ ਹੁਣ ਇਹਦੀ ਮੂਵਮੈਂਟ ਹੋਈ ਨਾ, ਆਹ ਦੇਖੋ, ਆਹ ਦੇਖੋ, ਇਹਦੀ ਰੇਂਜ 'ਚ ਆ ਗਿਆ, ਇਹਨੇ ਬਾਈਟ ਕਰਤਾ। ਤੇ ਕਦੀ ਵੀ ਜ਼ਿੰਦਗੀ 'ਚ ਇਹ ਕੰਮ ਨਹੀਂ ਕਰਨਾ। ਹਾਂ, ਕਿਸੇ ਦੇ ਗੋਡਿਆਂ 'ਚ ਦਰਦ ਆ, ਕਿਸੇ ਨੂੰ ਡਿਸਕ ਪ੍ਰੋਬਲਮ ਆ, ਕਿਸੇ ਨੂੰ ਕਿੰਨਾ ਵੀ ਜ਼ਿਆਦਾ ਸਰਵਾਈਕਲ ਆ, ਅਸੀਂ ਉਹ ਚੀਜ਼ਾਂ ਦਾ ਟ੍ਰੀਟਮੈਂਟ ਕਰਦੇ ਆ। ਪਰ ਆਹ ਦੇਖੋ ਕਿੰਨਾ, ਆਹ ਦੇਖੋ ਕਿੰਨਾ ਆਕਰਮਣੀ ਸੱਪ ਆ, ਇਹ ਦੇਖੋ,
ਪੂਰਾ ਨਹੀਂ ਹੋਇਆ, ਛੇ ਕਰ ਲਿਆ। ਮੁੜ ਕੇ ਮੈਂ ਛੱਡਣਾ ਨਹੀਂ ਇਹਦਾ।
ਇਹ ਦੇਖੋ। ਤੇ ਹੁਣ ਇਹ ਸੱਪ ਪਾਉਂਦੇ ਆ ਡੱਬੇ 'ਚ, ਤੇ ਡੱਬੇ ਦੇ ਵਿੱਚ ਵੀ ਬੜੇ ਤਰੀਕੇ ਦੇ ਨਾਲ ਇਹਨੇ ਪੈਣਾ ਵਾ। ਇਹ ਡੱਬਾ ਵੀ ਨਹੀਂ ਭਾਜੀ ਆਪਣਾ ਸਹੀ।
ਡੱਬਾ ਦੂਜਾ।
ਤੇ ਦੋਸਤੋ, ਬਾਕੀ ਕਮੈਂਟਾਂ ਕਮੁੰਟਾਂ 'ਚ ਦਿਲ ਲੱਗਾ ਰਹਿੰਦਾ, ਹਾਸਾ ਮਜ਼ਾਕ ਕਰਦੇ ਰਿਹਾ ਕਰੋ। ਇਹ ਲੱਡੂ ਜਲੇਬੀਆਂ ਖਾ ਖਾ ਕੇ ਏਡੇ ਏਡੇ ਤਕੜੇ ਸੱਪ ਫੜੇ ਆ, ਉਦਾਂ ਤਾਂ ਸੱਪ ਫੜੇ ਨਹੀਂ ਜਾਂਦੇ ਭਰਾਵਾ। ਇਹਦੇ ਦੰਦ ਮੇਰੇ ਹੈਂਡ ਗਲਵਜ਼ਾਂ ਦੇ ਵਿੱਚ ਅੜੇ ਹੋਏ ਆ।
ਇਹ ਮੋਹ ਨਾਲ ਆਪ ਤੇ ਤਾਂ ਨਹੀਂ ਯਾਰ ਬਣਾ
ਇਹ ਡੱਬੇ ਕਰਕੇ ਮੈਨੂੰ ਪਰੇਸ਼ਾਨੀ ਹੋਣ ਡਈ ਆ।
ਡੱਬਾ ਛੋਟਾ।
ਦੂਜਾ ਨਾ ਉਹ ਦੂਜਾ ਦਾ ਟੌਪ ਹੀ ਆਇਆ ਵਿੱਚ ਨਹੀਂ ਵਰਤਦਾ।
ਬਾਹਰ ਆ ਜੀ, ਮੂੰਹ ਬਾਹਰ, ਮੂੰਹ ਬਾਹਰ ਹੀ ਆ, ਡੰਡੀ ਵੱਢ ਲਈ ਉਹਨੇ।
ਮੂੰਹ ਵਿੱਚ ਕਰਾਂਗਾ। ਹਾਂ, ਉਹ ਦੇਖੋ, ਇਹ ਡੱਬੇ ਕਰਕੇ ਮੈਨੂੰ ਪਰੇਸ਼ਾਨੀ ਹੋਣ ਡਈ ਆ।
ਉਹ ਦੂਜਾ ਡੱਬਾ ਹੁੰਦਾ ਨਾ, ਉਹ ਜਿਹੜਾ ਦੁਕਾਨਾਂ ਤੋਂ ਮਿਲਦਾ ਟੌਫੀ ਆ, ਉਹਦਾ
ਹੂੰ
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਛੋਟਾ ਹੁੰਦਾ, ਉਹਦੇ ਵਿੱਚ ਵੜਦਾ ਨਾ ਇਹ। ਛੇਤੀ ਆਈ ਪਤਾ ਲੱਗੀ।
ਦੋਸਤੋ, ਜਦੋਂ ਵੀ ਡੱਬੇ 'ਚ ਸੱਪ ਪਾਉਂਦੇ ਜੇ, ਦੋ ਚਾਰ ਛੇਕ ਜ਼ਰੂਰ ਕੱਢਿਆ ਕਰੋ। ਆ ਦੇਖੋ, ਹੁਣ ਡੱਬੇ 'ਚ ਇਹਨੇ ਸ਼ਾਂਤ ਹੋ ਕੇ ਬਹਿ ਜਾਣਾ। ਇਹ ਦੇਖੋ, ਲਾਈਵ 'ਚ ਸੱਪ ਫੜ ਕੇ ਸਰ ਇੰਨਾ ਤਜਰਬਾ ਹੋ ਗਿਆ ਸਾਡਾ। ਉਹ ਕੀ ਵੀਰੇ ਢੱਕਣ ਦਿਓ। ਇਹ ਦੇਖੋ,
ਉਹ ਛੇਕ ਮਾਰਦਾ ਹੈ।
ਗੈਸ ਗਰਮ ਜਿਹਾ ਕਰ ਲੈ।
ਇਹ ਦੇਖੋ, ਹੁਣ ਬਿਲਕੁਲ ਡੱਬੇ 'ਚ ਸ਼ਾਂਤ ਹੋ ਗਿਆ। ਦੋਸਤੋ, ਕਿਸੇ ਨੂੰ ਇਸ ਟਾਈਮ ਡਿਸਕ ਪ੍ਰੋਬਲਮ ਆ, ਕਿਸੇ ਦੇ ਗੋਡਿਆਂ 'ਚ ਦਰਦ ਵਾ, ਕਿਸੇ ਨੂੰ ਸਰਵਾਈਕਲ ਵਾ, ਕਿੰਨੀ ਵੀ ਤੁਸੀਂ ਦਵਾਈ ਖਾ ਚੁੱਕੇ ਜੇ, ਇੱਕ ਵਾਰੀ ਸਿਰਫ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਸਰ, ਹੋ ਗਿਆ ਸ਼ਾਂਤ?
ਆਹ ਸੱਪ ਦਾ ਵੇਖੋ ਕੀ ਲੱਗਾ ਇੱਥੇ।
ਕੋਈ ਨਹੀਂ, ਵੇਖ ਲੈਂਦੇ। ਸ਼ਾਂਤ ਹੋ ਗਿਆ ਬਿਲਕੁਲ। ਆ ਦੇਖੋ, ਇਹਨੇ ਜਾਣਾ ਹੀ ਨਹੀਂ ਬਾਹਰ ਜਸਪ੍ਰੀਤ।
ਹੱਥ ਰੱਖ ਲਓ, ਹੱਥ ਰੱਖ ਲਓ।
ਤੇ ਬਾਕੀ ਜ਼ਿੰਦਗੀ ਮੌਤ ਵਾਲੇ ਕੰਮ ਕਰੀਦੇ ਆ। ਵਧੀਆ ਲੱਗਦਾ ਜਦੋਂ ਤੁਸੀਂ ਚੰਗੇ ਕਮੈਂਟ ਕਰਦੇ ਜੇ, ਉਦੋਂ ਵੀ ਵਧੀਆ ਲੱਗਦਾ ਵਾ ਜਦੋਂ ਤੁਸੀਂ ਸਾਡੀਆਂ ਕਮੀਆਂ ਕਮੈਂਟਾਂ ਦੇ ਵਿੱਚ ਬੋਲਦੇ ਜੇ। ਅਸੀਂ ਆਪਣੀਆਂ ਕਮੀਆਂ ਹਰ ਵਾਰੀ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਗਾਂਹ ਵੀ ਕਰਦੇ ਰਵਾਂਗੇ। ਬਾਕੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਜਾਨ ਬਚ ਜੇ, ਕਿਉਂਕਿ ਜਦੋਂ ਇਹ ਸੱਪ ਕੱਟਦਾ ਵਾ, ਜਲਦੀ ਆਪਣਾ ਜ਼ਹਿਰ ਬੰਦੇ ਦੇ ਅੰਦਰ ਇੰਜੈਕਟ ਨਹੀਂ ਕਰਦਾ, ਪਰ ਜੇ ਇਹਨੇ ਦੰਦੀ ਵੱਢ ਕੇ ਬੰਦੇ ਦੇ ਅੰਦਰ ਜ਼ਹਿਰ ਇੰਜੈਕਟ ਕਰਤਾ ਤੇ ਤੁਹਾਡੀ ਉਹ ਜਿਹੜੀ ਚੀਜ਼ ਵਾ ਉਹ ਸੁੱਜ ਜਾਣੀ ਆ। ਤੇ ਜਿੱਦਾਂ ਦਾ ਗਲਵਜ਼ ਦਸਤਾਨੇ ਦੇ ਉੱਤੇ ਆ ਦੇਖੋ, ਇਹ ਹੁਣ ਢੱਕਣ ਲੱਗਾ ਹੋਇਆ ਵਾ ਤੇ ਬੜੇ ਸੇਫਟੀ ਦੇ ਨਾਲ ਇਹ ਜਿਹੜਾ ਡੱਬਾ ਵਾ ਇਹਦੇ ਉੱਪਰ ਰੱਖਿਆ ਜਾਊਗਾ।
ਉਹ ਜੀ ਮਾਰ।
ਅੱਖ ਦੇਖੋ ਸਰ, ਗੌਰ ਦੇ ਨਾਲ ਸੱਪ ਦੀ ਅੱਖ ਦੇਖੋ, ਮੂਵਮੈਂਟ ਦੇਖੋ ਸੱਪ ਦੀ। ਇਸ ਟਾਈਮ ਪੂਰਾ ਸੱਪ ਗੁੱਸੇ ਦੇ ਵਿੱਚ ਆ।
ਗੁੱਸਾ ਆਉਣਾ ਹੀ ਹੈ।
ਤੇ ਬਾਕੀ ਹਰ ਇੱਕ ਇਨਸਾਨ 'ਚ ਕਮੀਆਂ ਹੁੰਦੀਆਂ ਵਾ।
ਕੈਦ ਹੋ ਗਿਆ।
ਹੋ ਸਕਦਾ ਵਾ ਸਾਡਾ ਵੀ ਸੱਪ ਫੜਨ ਦਾ ਸਟਾਈਲ ਕਿਸੇ ਦੋਸਤ ਨੂੰ ਪਸੰਦ ਨਾ ਆਏ ਜਾਂ ਸਾਡੀ ਜਾਣਕਾਰੀ ਕਿਸੇ ਦੋਸਤ ਨੂੰ ਪਸੰਦ ਨਾ ਆਏ, ਪਰ ਸਾਡੀ ਜੋ ਜਾਣਕਾਰੀ ਹੁੰਦੀ ਆ ਬਿਲਕੁਲ ਸੱਚੀ ਹੁੰਦੀ ਆ। ਸਰ, ਇੱਕ ਬੰਦਾ ਵੀ ਪੰਜਾਬ ਦਾ ਇਹੋ ਜਿਹਾ ਨਹੀਂ ਜਿਹੜਾ ਆਂਦਾ ਮੇਰੀ ਦੁਕਾਨਦਾਰੀ ਖਰਾਬ ਹੋਏ, ਪਰ ਇਹ ਸੱਪ ਲੜੇ ਤੇ ਜਾਨ ਬਚਾਉਣ ਦੇ ਟਾਈਮ ਦੇ ਵਿੱਚ ਆਪਾਂ ਦੇਸੀ ਦਵਾਈ ਦੇ ਚੱਕਰ 'ਚ ਪੈ ਗਏ ਤੇ ਨੁਕਸਾਨ ਹੋ ਜਾਣਾ। ਦੋਸਤੋ, ਸਾਰੇ ਯਾਰਾਂ ਦੋਸਤਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੈਨੂੰ ਇੱਕ ਕੁੱਤੇ ਦਾ ਬੱਚਾ ਜ਼ਰੂਰ ਗਿਫਟ ਕਰਿਓ, ਭਾਵੇਂ ਉਹ ਪਮੇਰੀਅਨ ਨਸਲ ਹੋਏ, ਭਾਵੇਂ ਉਹ ਪੱਗ ਹੋਏ, ਭਾਵੇਂ ਉਹ ਜਰਮਨ ਸ਼ਾਫਟ ਹੋਏ, ਭਾਵੇਂ ਉਹ ਲੈਬਰਾ ਹੋਏ, ਭਾਵੇਂ ਉਹ ਨਿੰਮੋਜੀਨ ਹੋਏ, ਭਾਵੇਂ ਉਹ ਡੈਸ਼ ਹੋਏ, ਮੈਨੂੰ ਇੱਕ ਬੱਚਾ ਜ਼ਰੂਰ ਗਿਫਟ ਕਰਿਓ। ਡੋਗੀ ਦਾ ਬੱਚਾ ਹੋਏ, ਭਾਵੇਂ ਸੌ ਕਿਲੋਮੀਟਰ ਦੂਰ ਤੋਂ, ਦੋ ਸੌ ਕਿਲੋਮੀਟਰ ਦੂਰ, ਭਾਵੇਂ ਤਿੰਨ ਸੌ ਕਿਲੋਮੀਟਰ ਵੀ ਦੂਰ ਕਿਉਂ ਨਾ ਹੋਏ, ਅਸੀਂ ਨਾਲੇ ਤੋਂ ਫੈਮਿਲੀ ਨੂੰ ਮਿਲ ਕੇ ਜਾਵਾਂਗੇ, ਨਾਲੇ ਅਸੀਂ ਉਹ ਬੱਚਾ ਲਵਾਂਗੇ। ਮਿੰਨਤ ਵਾਲੀ ਗੱਲ ਹੈ ਯਾਰ, ਸਾਰੇ ਯਾਰਾਂ ਦੋਸਤਾਂ ਕਰੀ ਇੱਕ ਬੱਚਾ ਮੈਨੂੰ ਜ਼ਰੂਰ ਗਿਫਟ ਕਰੇ। ਦੋਸਤੋ, ਮੈਂ ਸੱਪਾਂ ਦਾ ਬਾਬਾ ਪੱਟੀ, ਕੈਮਰਾਮੈਨ ਜੱਸੇ ਦੇ ਨਾਲ ਅਗਲੀ ਵੀਡੀਓ ਦੇ ਨਾਲ ਆਪ ਜੀ ਦੀ ਸੇਵਾ 'ਚ ਨਵੀਂ ਜਾਣਕਾਰੀ ਨਵੇਂ ਸੱਪ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਜੈ ਸ਼ੰਕਰ ਬਾਬਾ।